ਮੈਂ ਕਿਹਾ ਹੁਣੇ ਅਸੀਂ ਰਸਤੇ ਸੀਗੇ ਅੰਮ੍ਰਿਤਸਰੋਂ ਆਉਂਦੇ, ਸਾਨੂੰ ਪਤਾ ਲੱਗਾ ਕਿ ਇੱਦਾਂ ਇੱਥੇ ਜੰਡਿਆਲਾ ਸੋਨੂ ਜੂਡੋ ਤੇ ਗੋਲੀ ਚੱਲੀ। ਅਸੀਂ ਸਿੱਧਾ ਆਏ। ਇਹ ਬਹੁਤ ਮਾੜੀ ਘਟਨਾ ਹੋਈ ਆ ਤੇ ਕਾਨੂੰਨ ਵਿਵਸਥਾ ਵਾਸਤੇ ਬਹੁਤ ਮਾੜੀ ਗੱਲ ਆ। ਅਸੀਂ ਪ੍ਰਸ਼ਾਸਨ ਕੋਲ ਇਹੋ ਮੰਗ ਕਰਦੇ ਆ ਕਿ ਇਹਨਾਂ ਜਿਹੜੇ ਵੀ ਦੋਸ਼ੀ ਆ, ਉਹਨਾਂ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ, ਕਿਉਂਕਿ ਮੇਰੇ ਖਿਆਲ ਨਾਲ ਬੜੀ ਮੁਸ਼ਕਲ ਜਾਨ ਬਚੀ ਆ। ਸਿੱਧੇ ਤੇ ਚਾਰ ਫਾਇਰ ਕੀਤੇ ਗਏ ਆ ਤੇ ਪਰਮਾਤਮਾ ਨੇ ਚਲੋ ਬੜੀ ਮਿਹਰਬਾਨੀ ਕੀਤੀ ਕਿ ਕੋਈ ਨੁਕਸਾਨ ਨਹੀਂ ਹੋਇਆ। ਦੋ ਜਣੇ ਸੁਣੇ ਜੀ, ਦੋ ਜਣੇ ਮੋਟਰਸਾਈਕਲ ਤੇ ਜੀ ਕਿਤੇ। ਚਾਰ ਕੇ ਪੰਜ ਫਾਇਰ ਕੀਤੇ ਗਏ ਜੀ। ਪੁਲਿਸ, ਹਾਂਜੀ, ਪੁਲਿਸ ਮੌਕੇ ਤੇ ਆਈ ਹੈ ਜੀ। ਇਹੋ ਮੰਗ ਹੈ ਜੀ, ਦੋਸ਼ੀਆਂ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਤੇ ਅਮਨ ਕਾਨੂੰਨ ਦੀ ਵਿਵਸਥਾ ਲਾਗੂ ਕੀਤੀ ਜਾਵੇ। ਸ਼ਹਿਰ ਵਿੱਚ ਬਹੁਤ ਡਰ ਦਾ ਮਾਹੌਲ ਆ, ਇਦਾਂ ਤੇ ਫਿਰ ਕੋਈ ਕੰਮ ਹੀ ਨਹੀਂ ਕਰ ਸਕੂਗਾ ਜੀ।
ਕੀ ਨਾਮ ਜੀ ਆਪਣਾ?
ਮੇਰਾ ਨਾਮ ਸੋਨੂ ਹੈ ਜੀ। ਇਹ ਸੋਨੇ ਦੀ ਦੁਕਾਨ ਹੈਗੀ ਜੀ। ਅਸੀਂ, ਹਾਂਜੀ।
ਕੀ ਗੱਲ ਹੋਈ ਹੈ?
ਗੱਲ, ਅਸੀਂ ਦੁਕਾਨ ਤੇ ਬੈਠੇ ਹਾਂ ਜੀ, ਸਾਨੂੰ ਤੇ ਪਤਾ ਨਹੀਂ, ਇੱਕ ਮਾੜਾ ਜਿਹਾ ਕਸਟਮਰ ਸੀ, ਉਹਨਾਂ ਨਾਲ ਗੱਲ ਕਰਨ ਦੇ ਆ, ਉੱਤੋਂ ਫਾਇਰ ਹੋ ਗਏ ਆ। ਅਸੀਂ ਘਰ ਦੀ ਡਿੱਗ ਪਈ ਆ, ਮੈਂ ਸਮਝਿਆ ਚਲੋ ਗੋਲੀ ਲੱਗ ਗਈ, ਚਲੋ ਪਰਮਾਤਮਾ ਦਾਤੀ ਨੇ ਬਚਾਅ ਕਰਤਾ ਸਾਡਾ।
ਕਿੰਨੇ ਕਿੰਨੇ ਫਾਇਰ ਹੋਏ?
ਪਤਾ ਨਹੀਂ ਆ, ਪੰਜ ਛੇ ਦੇ ਹੋ ਹੀ ਗਏ ਹੁਣ ਮੇਰੇ ਹਿਸਾਬ ਨਾਲ।
ਕਿੰਨੇ ਕਿੰਨੇ ਬੰਦੇ ਸੀ ਇਹ ਜਿਹੜੇ ਫਾਇਰ ਕਰਕੇ ਗਏ?
ਬੰਦੇ ਉਹ ਪਤਾ ਨਹੀਂ, ਵੀਡੀਓ ਚ ਆਉਣਗੇ ਹੁਣ ਕਿੰਨੇ ਹੈਗੇ, ਤੇ ਪਤਾ ਨਹੀਂ ਬੰਦੇ ਕਿੰਨੇ ਹੈਗੇ। ਨਹੀਂ ਨਹੀਂ, ਅਸੀਂ ਤੇ ਛੋਟੇ ਬੱਚੇ ਆ, ਅਸੀਂ ਦੁਕਾਨਦਾਰ, ਛੋਟੀ ਮਾਂ ਦੁਕਾਨ ਕਰਨ ਡਏ, ਸਾਨੂੰ ਫੁਰਤੀ ਕਿੰਨੇ ਕਹਿਣੀ, ਕਿਸੇ ਨੇ ਨਹੀਂ ਕਿਹਾ ਜੀ। ਪਤਾ ਨਹੀਂ ਜੀ ਕੀ ਇਹ ਤੇ ਕਿਸੇ ਨਾਲ ਕੀ ਸਾਡੀ ਜਾਨੀ ਦੁਸ਼ਮਣੀ ਕਿਸੇ ਨੇ ਹੈਗੀ, ਦੁਸ਼ਮਣੀ ਕਿਸੇ ਦੀ ਹੋਊਗੀ, ਕਿੱਦਾਂ ਕੀ ਦੁਸ਼ਮਣੀ ਕਿਸੇ ਦੀ। ਸਾਨੂੰ ਕਿਸੇ ਵੀਰ ਦਾ ਫੋਨ ਨਹੀਂ ਆਇਆ, ਨਾ ਅਸੀਂ ਗਲਤ ਕਹਿਣਾ ਕਿਸੇ ਬਾਰੇ, ਸਿੱਧੀ ਗੱਲ ਵਾ।
ਕੀ ਮੰਗ ਕਰਦੇ ਸਰ ਪ੍ਰਸ਼ਾਸਨ ਤੋਂ?
ਪ੍ਰਸ਼ਾਸਨ ਮੰਗ ਇਹੋ ਕਰਦੇ, ਸਾਡੀ ਸੇਫਟੀ ਕਰੇ ਕਿ ਸਾਨੂੰ, ਅਸੀਂ ਜਾਂ ਤਾਂ ਦੁਕਾਨ ਖੋਲਾਂਗੇ ਜਾਂ ਬੰਦ ਕਰ ਦਾਂਗੇ, ਇਸ ਤਰ੍ਹਾਂ ਤੇ ਫਿਰ ਕੀ ਕਰਾਂਗੇ ਕੰਮ। ਨਹੀਂ, ਸ਼ੀਸ਼ੇ ਲੱਗੀ, 12 ਇਹਨਾਂ ਬਚਾਅ ਹੋ ਗਿਆ ਦਾਤੀ ਦੇ ਕਰਤਾ। ਹਾਂਜੀ, ਬਚਾਅ ਕਰਤਾ।
ਕਿਸੇ ਦੇ ਕਹਿੰਦੇ ਲੇਡੀਜ਼ ਇਹਨਾਂ ਦੀ ਮਿਸਿਸ ਤੇ ਲੱਗੀ?
ਨਹੀਂ। ਮਿਸਿਸ ਮੇਰੇ ਹੀ ਉਹ ਡਿੱਗ ਪਏ, ਮੈਂ ਸਮਝਣ ਲੱਗੀ, ਚਲੋ ਬਚਾਅ ਹੋ ਗਿਆ ਜੀ ਉਹਨਾਂ ਦਾ।
ਮੈਂ ਕਿਹਾ ਹੁਣੇ ਅਸੀਂ ਰਸਤੇ ਸੀਗੇ ਅੰਮ੍ਰਿਤਸਰੋਂ ਆਉਂਦੇ, ਸਾਨੂੰ ਪਤਾ ਲੱਗਾ ਕਿ ਇੱਦਾਂ ਇੱਥੇ ਜੰਡਿਆਲਾ ਸੋਨੂ ਜੂਡੋ ਤੇ ਗੋਲੀ ਚੱਲੀ। ਅਸੀਂ ਸਿੱਧਾ ਆਏ। ਇਹ ਬਹੁਤ ਮਾੜੀ ਘਟਨਾ ਹੋਈ ਆ ਤੇ ਕਾਨੂੰਨ ਵਿਵਸਥਾ ਵਾਸਤੇ ਬਹੁਤ ਮਾੜੀ ਗੱਲ ਆ। ਅਸੀਂ ਪ੍ਰਸ਼ਾਸਨ ਕੋਲ ਇਹੋ ਮੰਗ ਕਰਦੇ ਆ ਕਿ ਇਹਨਾਂ ਜਿਹੜੇ ਵੀ ਦੋਸ਼ੀ ਆ, ਉਹਨਾਂ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ, ਕਿਉਂਕਿ ਮੇਰੇ ਖਿਆਲ ਨਾਲ ਬੜੀ ਮੁਸ਼ਕਲ ਜਾਨ ਬਚੀ ਆ। ਸਿੱਧੇ ਤੇ ਚਾਰ ਫਾਇਰ ਕੀਤੇ ਗਏ ਆ ਤੇ ਪਰਮਾਤਮਾ ਨੇ ਚਲੋ ਬੜੀ ਮਿਹਰਬਾਨੀ ਕੀਤੀ ਕਿ ਕੋਈ ਨੁਕਸਾਨ ਨਹੀਂ ਹੋਇਆ। ਦੋ ਜਣੇ ਸੁਣੇ ਜੀ, ਦੋ ਜਣੇ ਮੋਟਰਸਾਈਕਲ ਤੇ ਜੀ ਕਿਤੇ। ਚਾਰ ਕੇ ਪੰਜ ਫਾਇਰ ਕੀਤੇ ਗਏ ਜੀ। ਪੁਲਿਸ, ਹਾਂਜੀ, ਪੁਲਿਸ ਮੌਕੇ ਤੇ ਆਈ ਹੈ ਜੀ। ਇਹੋ ਮੰਗ ਹੈ ਜੀ, ਦੋਸ਼ੀਆਂ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਤੇ ਅਮਨ ਕਾਨੂੰਨ ਦੀ ਵਿਵਸਥਾ ਲਾਗੂ ਕੀਤੀ ਜਾਵੇ। ਸ਼ਹਿਰ ਵਿੱਚ ਬਹੁਤ ਡਰ ਦਾ ਮਾਹੌਲ ਆ, ਇਦਾਂ ਤੇ ਫਿਰ ਕੋਈ ਕੰਮ ਹੀ ਨਹੀਂ ਕਰ ਸਕੂਗਾ ਜੀ।
ਮੇਰਾ ਨਾਮ ਰਜਿੰਦਰ ਕੁਮਾਰ ਨੀਟੂ ਹੈ ਜੀ।
ਅੱਜ
ਆਪਣੀ ਸੰਸਥਾ ਦਾ।
ਮੈਂ ਸ਼ਿਵ ਸੈਨਾ ਬਾਲ ਠਾਕਰੇ ਦਾ ਪ੍ਰਧਾਨ ਹਾਂ ਜੰਡਿਆਲਾ। ਗੋਲੀ ਇੱਕ ਚੱਲਣਾ ਇੱਕ ਆਮ ਗੱਲ ਹੋ ਗਈ ਜੰਡਿਆਲੇ ਦੇ ਵਿੱਚ। ਪੁਲਿਸ ਨਾ ਕਾਮਯਾਬ ਆ, ਕੋਈ ਨਾਕਾ ਨਹੀਂ ਲੱਗਦਾ, ਕੋਈ ਕਿਤੇ ਨਹੀਂ ਲੱਗਦਾ, ਕੋਈ PCR ਨਹੀਂ ਆਉਂਦਾ। ਪੁਲਿਸ ਉਦੋਂ ਆਉਂਦੀ ਆ ਜਦੋਂ ਕੰਮ ਹੋ ਜਾਂਦਾ। ਗੋਲੀ ਇੱਕ ਆਮ ਗੱਲ ਹੋ ਗਈ ਆ। ਆਪਣੀ ਸੇਫਟੀ ਆਪ ਕਰੋ, ਬਸ ਇਹੋ ਮੈਂ ਕਹਿਣਾ ਚਾਹੁੰਦਾ ਵੀ ਜੰਡਿਆਲੇ ਦਾ ਹਾਲ ਮਾੜਾ ਹੀ ਹੈ।
ਕੀ ਨਾਮ ਜੀ ਆਪਣਾ?
ਮੇਰਾ ਨਾਮ ਸੋਨੂ ਹੈ ਜੀ। ਇਹ ਸੋਨੇ ਦੀ ਦੁਕਾਨ ਹੈਗੀ ਜੀ। ਅਸੀਂ ਹਾਂਜੀ।
ਕੀ ਗੱਲ ਹੋਈ ਹੈ?
ਗੱਲ ਅਸੀਂ ਦੁਕਾਨ ਤੇ ਬੈਠੇ ਆ ਜੀ, ਸਾਨੂੰ ਤਾਂ ਪਤਾ ਨਹੀਂ, ਇੱਕ ਮਾੜਾ ਜਿਹਾ ਕਸਟਮਰ ਸੀ, ਉਹਨਾਂ ਨਾਲ ਗੱਲ ਕਰਨ ਦੇ ਆ, ਉੱਤੋਂ ਫਾਇਰ ਹੋ ਗਏ ਆ। ਅਸੀਂ ਘਰ ਦੀ ਡਿੱਗ ਪਈ ਆ, ਮੈਂ ਸਮਝਿਆ ਗੋਲੀ ਲੱਗ ਗਈ, ਚਲੋ ਪਰਮਾਤਮਾ ਦਾਤੀ ਨੇ ਬਚਾਅ ਕਰਤਾ ਸਾਡਾ।
ਕਿੰਨੇ ਕਿੰਨੇ ਫਾਇਰ ਹੋਏ?
ਪਤਾ ਨਹੀਂ ਆ, ਪੰਜ ਛੇ ਦੇ ਹੋ ਹੀ ਗਏ ਹੁਣ ਮੇਰੇ ਹਿਸਾਬ ਨਾਲ।
ਕਿੰਨੇ ਕਿੰਨੇ ਬੰਦੇ ਸੀ ਇਹ ਜਿਹੜੇ ਫਾਇਰ ਕਰਕੇ ਗਏ?
ਬੰਦੇ ਉਹ ਪਤਾ ਨਹੀਂ, ਵੀਡੀਓ ਚ ਆਉਣਗੇ ਹੁਣ ਕਿੰਨੇ ਹੈਗੇ, ਤੇ ਪਤਾ ਨਹੀਂ ਬੰਦੇ ਕਿੰਨੇ ਹੈਗੇ। ਨਹੀਂ, ਅਸੀਂ ਤੇ ਛੋਟੇ ਬੱਚੇ ਆ, ਅਸੀਂ ਦੁਕਾਨਦਾਰ, ਛੋਟੀ ਮਾਂ ਦੁਕਾਨ ਕਰਨ ਡਏ, ਸਾਨੂੰ ਫੁਰਤੀ ਕਿੰਨੇ ਕਹਿਣੀ, ਕਿਸੇ ਨੇ ਨਹੀਂ ਕਿਹਾ ਜੀ। ਪਤਾ ਨਹੀਂ ਜੀ ਕੀ ਇਹ ਤੇ ਕਿਸੇ ਨਾਲ ਕੀ ਸਾਡੀ ਜਾਨੀ ਦੁਸ਼ਮਣੀ ਕਿਸੇ ਨੇ ਹੈਗੀ, ਦੁਸ਼ਮਣੀ ਕਿਸੇ ਦੀ ਹੋਊਗੀ, ਕਿੱਦਾਂ ਕੀ ਦੁਸ਼ਮਣੀ ਕਿਸੇ ਦੀ। ਸਾਨੂੰ ਕਿਸੇ ਵੀਰ ਦਾ ਫੋਨ ਨਹੀਂ ਆਇਆ, ਨਾ ਅਸੀਂ ਗਲਤ ਕਹਿਣਾ ਕਿਸੇ ਬਾਰੇ, ਸਿੱਧੀ ਗੱਲ ਵਾ।
ਕੀ ਮੰਗ ਕਰਦੇ ਸਰ ਪ੍ਰਸ਼ਾਸਨ ਤੋਂ?
ਪ੍ਰਸ਼ਾਸਨ ਮੰਗ ਇਹੋ ਕਰਦੇ ਸਾਡੀ ਸੇਫਟੀ ਕਰੇ ਕਿ ਸਾਨੂੰ ਅਸੀਂ ਜਾਂ ਤਾਂ ਦੁਕਾਨ ਖੋਲਾਂਗੇ ਜਾਂ ਬੰਦ ਕਰ ਦਾਂਗੇ, ਇਸ ਤਰ੍ਹਾਂ ਤੇ ਫਿਰ ਕੀ ਕਰਾਂਗੇ ਕੰਮ। ਨਹੀਂ, ਸ਼ੀਸ਼ੇ ਲੱਗੀ ਬਾਹਰ ਇਹਨਾਂ ਬਚਾਅ ਹੋ ਗਿਆ ਦਾਤੀ ਦੇ ਕਰਤਾ। ਹਾਂਜੀ, ਬਚਾਅ ਕਰਤਾ।
ਕਿਸੇ ਦੇ ਕਹਿੰਦੇ ਲੇਡੀਜ਼ ਇਹਨਾਂ ਦੀ ਮਿਸਿਸ ਤੇ ਲੱਗੀ ਹੈ।
ਨਹੀਂ, ਮਿਸਿਸ ਮੇਰੇ ਹੀ ਉਹ ਡਿੱਗ ਪਏ, ਮੈਂ ਸਮਝਣ ਲੱਗੀ, ਚਲੋ ਬਚਾਅ ਹੋ ਗਿਆ ਜੀ ਉਹਨਾਂ ਦਾ।
ਬਸ ਕਰੋ।
ਮੈਂ ਤੇ ਉਸ ਤਰ੍ਹਾਂ ਮੂੰਹ ਕਰਕੇ ਬੈਠੀ ਹਾਂ ਆਪਣੀ, ਤੇ ਮੈਂ ਇਸ ਤਰ੍ਹਾਂ ਫੇਸ ਘੁਮਾਇਆ ਤੇ ਮੇਰੇ ਜਿਵੇਂ ਚੀਜ਼ ਕੋਈ ਲੱਗਦੀ ਨਾ ਆਣ ਕੇ, ਮਤਲਬ ਲੱਗੀ ਆ, ਤੇ ਮੈਂ ਦੇਖਿਆ ਤੇ ਉਨੀ ਦੇਰ ਚ ਫਾਇਰ ਹੋ ਗਏ ਆ। ਫਾਇਰ ਕਰਦੇ ਕਰਦੇ ਉਹਨਾਂ ਨੇ ਇੱਕ ਨਹੀਂ ਪੰਜ ਫਾਇਰ ਕੱਢੇ ਆ ਤੇ ਅਸੀਂ ਨੀਚੇ ਗਿਰ ਗਏ ਆ। ਬਸ ਇੰਨਾ ਹੀ ਹੋਇਆ। ਦੋ ਮੁੰਡੇ ਸੀਗੇ, ਸਪਲੈਂਡਰ ਮੋਟਰਸਾਈਕਲ। ਪੁਲਿਸ ਤੁਹਾਡੇ ਸਾਹਮਣੇ ਪਹੁੰਚੀ, ਜਦੋਂ ਮੀਡੀਆ ਪਹੁੰਚਿਆ ਉਦੋਂ ਹੀ ਤੋਂ ਪੁਲਿਸ ਵੀ ਆ ਗਈ ਨਾਲ ਹੀ। ਮੈਂ ਕਹਿੰਦੀ ਇਸ ਅੱਜ ਸਾਡੇ ਨਾਲ ਹੋਇਆ, ਕੱਲ ਨੂੰ ਕਿਸੇ ਨਾਲ ਵੀ ਸਖਤਾਈ ਕੀਤੀ ਜਾਵੇ।
ਸਖਤਾਈ ਕੀਤੀ ਜਾਵੇ ਇੱਥੇ।
ਸਾਰੀ ਗੋਲਡ ਦੀ ਮਾਰਕੀਟ ਹੈ।
ਇੱਦਾਂ ਇੱਕ ਦੁਕਾਨ ਆ, ਦੂਜੀਆਂ ਦੁਕਾਨਾਂ ਵੀ ਹੋਣਗੀਆਂ।
ਜੇ ਹੁਣ ਮਾਰਕੀਟ 'ਚ ਸ਼ਰਮ ਨਾ ਆਈ, ਫਿਰ ਕਿਸੇ ਨੂੰ ਵੀ ਨਹੀਂ ਆਣੀ। ਹਾਂਜੀ, ਮੈਂ ਔਰ ਮੇਰੇ ਹਸਬੰਡ ਦੋਨੋਂ ਬੈਠਦੇ ਆ। ਅਸੀਂ ਨਾ ਸਾਰਾ ਦਿਨ ਸ਼ੌਪ ਤੇ ਬੈਠ ਕੇ ਸਵੇਰੇ ਸਾਡੇ ਸ਼ੌਪ ਤੇ ਆਣਾ, ਸ਼ਾਮ ਨੂੰ ਘਰ ਚੱਲ ਜਾਣਾ। ਨਾ ਸਾਡੀ ਕੋਈ ਕਿਸੇ ਨਾਲ ਗੱਲਬਾਤ ਹੈਗੀ ਹੈ ਕੋਈ ਇੱਦਾਂ ਦੀ। ਮੈਂ ਮੰਗ ਕਰੀ ਪੂਰਾ ਇਨਸਾਫ ਸਾਨੂੰ ਦਿੱਤਾ ਜਾਵੇ। ਸਾਡੀ ਦੁਕਾਨ ਦਾ ਸ਼ੀਸ਼ਾ ਵੀ ਟੁੱਟ ਗਿਆ, ਸਭ ਕੁਝ ਹੋ ਗਿਆ। ਚਲੋ ਸਾਡੀ ਜਾਨ ਬਚ ਗਈ, ਕੋਈ ਗੱਲ ਨਹੀਂ, ਮਗਰ ਅਸੀਂ ਚਾਹੁੰਦੇ ਪੂਰੀ ਸੇਫਟੀ ਹੋਣੀ ਚਾਹੀਦੀ ਇੱਥੇ ਮਾਰਕੀਟ 'ਚ। ਬਿਲਕੁਲ ਸਾਨੂੰ ਕੋਈ ਕਾਲ ਨਹੀਂ ਆਈ, ਕੋਈ ਕੁਛ ਨਹੀਂ, ਇੱਦਾਂ ਦੀ ਕੋਈ ਗੱਲ ਨਹੀਂ। ਅਸੀਂ ਆਪਣੇ ਹੱਕ ਦੇ 5 ਸਾਲ ਤੇ ਸਾਡੀ ਦੁਕਾਨ ਪਾਈ ਨੂੰ ਹੋਏ ਹਜੇ। ਮੈਂ ਕਹਿੰਦੀ ਕਾਰਵਾਈ ਕੀਤੀ ਜਾਵੇ, ਉਹ ਮੁੰਡੇ ਫੜੇ ਜਾਣ, ਉਹਨਾਂ ਨੂੰ ਇੱਥੇ ਲਿਆ ਕੇ ਚੌਂਕ 'ਚ ਕੁੱਟਿਆ ਜਾਵੇ, ਗੋਲੀ ਮਾਰ ਦਿੱਤੀ ਜਾਵੇ। ਮੈਂ ਆਪ ਚਾਹੁੰਦੀ ਮੈਂ ਮਾਰਾਂਗੀ ਗੋਲੀ ਉਹਨਾਂ ਨੂੰ। ਅੱਜ ਸਾਡੇ ਤੇ ਚਲਾਈਆਂ, ਅੱਜ ਉਹਨਾਂ ਤੇ ਵੀ ਚੱਲਣੀਆਂ ਚਾਹੀਦੀਆਂ।